ਦੋਸਤੋ, ਆਪਾਂ ਆਏ ਸੀਗੇ ਪਿੰਡ ਅਟਾਰੀ, ਵਾਹਗਾ ਬਾਰਡਰ ਤੋਂ ਆਪਾਂ ਵਾਪਸੀ ਤੇ ਅਟਾਰੀ ਪਿੰਡ ਆਏ ਆ। ਆ ਦੇਖੋ, ਬੋਰਡ ਲੱਗਿਆ ਅਟਾਰੀ, ਸ਼ਹੀਦ ਸ਼ਾਮ ਸਿੰਘ ਅਟਾਰੀ Memorial. ਇੱਥੇ ਸ਼ਹੀਦ ਸ਼ਾਮ ਸਿੰਘ ਅਟਾਰੀ ਜਿਹੜੇ ਸਰਦਾਰ ਹੋਏ ਆ, Maharaja ranjit singh ਦੀ ਫੌਜ ਦੇ ਜਰਨੈਲ ਹੋਏ ਆ, ਉਹਨਾਂ ਦੀ ਸਮਾਧਾਂ ਬਣੀਆਂ ਹੋਈਆਂ। ਦੇਖੋ ਪਿੰਡ 'ਚ ਆਪਾਂ ਦੇਖਦੇ ਆ। ਜਦੋਂ ਆਪਾਂ ਆਵਾਂਗੇ ਨਾ, ਮੇਨ ਰੋਡ ਤੋਂ ਆਵਾਂਗੇ ਤਾਂ ਨਾਲ ਹੀ ਆ ਥੋੜੀ ਦੂਰੀ ਤੇ। ਆ ਜਾਓ, ਆਪਾਂ ਦੇਖਦੇ ਹਾਂ। ਆ ਜਾਓ। ਬਹੁਤ ਸੋਹਣੀ ਪਾਰਕ ਬਣੀ ਆ, ਕਿੱਲਾ ਦੋ ਦੋ ਚਾਰ ਕਿੱਲਿਆਂ ਦੇ ਵਿੱਚ ਇਹ। ਦੇਖੋ ਕਿੰਨੀ ਸੋਹਣੀ ਪਾਰਕ ਬਣੀ ਆ, ਫੁੱਲ ਬੂਟੇ ਲੱਗੇ ਹੈਗੇ ਆ। ਇਹ ਸ਼ਹੀਦ ਸ਼ਾਮ ਸਿੰਘ ਅਟਾਰੀ ਜਿਹੜੇ ਕਿ Maharaja ranjit singh ਦੀ ਫੌਜ ਦੇ ਜਰਨੈਲ ਸੀਗੇ। ਇੱਧਰ ਸਮਾਧਾਂ ਬਣੀਆਂ ਹੋਈਆਂ, ਤਿੰਨ ਸਮਾਧਾਂ। ਚਲੋ ਦੇਖਦੇ ਆਪਾਂ ਕਿਹੜੀ ਸਰਦਾਰ ਸ਼ਾਮ ਸਿੰਘ ਅਟਾਰੀ ਦੀ ਸਮਾਧ। ਜੋੜੇ ਲੈ ਕੇ ਜਾਣਾ ਸਖਤ ਮਨਾ ਹੈ, ਸ਼ੂਜ਼ ਆਪਾਂ ਨੂੰ ਉਤਾਰਨੇ ਪੈਣੇ ਆ, ਇੱਥੇ ਲਿਖਿਆ ਹੈਗਾ। ਇਹਨਾਂ ਦੇ ਵੱਡੇ ਵਡੇਰੇ ਨਾ, ਸ਼ਹੀਦ ਸ਼ਾਮ ਸਿੰਘ ਅਟਾਰੀ ਦੇ ਵੱਡੇ ਵਡੇਰੇ ਭੱਟੀ ਰਾਜਪੂਤਾਂ ਨਾਲ ਸੰਬੰਧ ਰੱਖਦੇ ਸੀਗੇ। ਉਹ ਜਦੋਂ ਉੱਧਰੋਂ ਆਏ ਤਾਂ ਉਹਨਾਂ ਨੇ ਆਪਣਾ ਪਿੰਡ ਜਗਰਾਉਂ ਲਾਗੇ ਹੈਗਾ ਕੌਂਕੇ ਕਲਾਂ, ਉਹ ਕੌਂਕੇ ਕਲਾਂ ਵਸਾਇਆ ਸੀਗਾ। ਉਹ ਇਹਨਾਂ ਦਾ ਪਿੰਡ ਸੀਗਾ, ਇਹਦੇ ਵੱਡੇ ਵਡੇਰਿਆਂ ਦਾ, ਸ਼ਹੀਦ ਸ਼ਾਮ ਸਿੰਘ ਅਟਾਰੀ ਹੋਣਾਂ ਦੇ ਵੱਡੇ ਵਡੇਰਿਆਂ ਦਾ। ਅਤੇ ਬਾਅਦ ਵਿੱਚ ਉਹ ਇਸ ਪਿੰਡ 'ਚ ਰਹਿੰਦੇ ਰਹੇ, ਤਾਂ ਫਿਰ ਇਸੇ ਪਿੰਡ 'ਚ ਇਹਨਾਂ ਦੀਆਂ ਸਮਾਧਾਂ ਬਣੀਆਂ ਹੋਈਆਂ। ਇਹ ਪਹਿਲੀ ਸਮਾਧ ਆ, ਦੇਖੋ, ਸਮਾਧ ਜਰਨੈਲ ਸਰਦਾਰ ਸ਼ਾਮ ਸਿੰਘ ਜੀ ਸ਼ਹੀਦ ਸਭਰਾਉਂ। ਅੱਗੇ ਦਸ ਮਾਘ ਸੰਮਤ, ਕੁਛ Punjabi 'ਚ ਲਿਖਿਆ ਹੈਗਾ ਸਭਰਾਉਂ, ਮਤਲਬ ਸਭਰਾਉਂ ਦੀ ਲੜਾਈ 'ਚ ਉਹਨਾਂ ਦੀ ਸ਼ਹੀਦੀ ਹੋਈ ਸੀ ਦਸ ਫਰਵਰੀ ਅਠਾਰਾਂ ਸੌ ਛਿਆਲੀ ਨੂੰ। ਇਹ ਉਹਨਾਂ ਦੀ ਸਮਾਧ ਆ, ਲੋਕ ਲੱਗਿਆ ਹੈਗਾ। ਤੇ ਅੱਗੇ ਸਮਾਧ ਸਰਦਾਰ ਕਾਹਨ ਸਿੰਘ ਸਪੁੱਤਰ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ, ਇਹ ਉਹਨਾਂ ਦੇ ਸਪੁੱਤਰ ਦੀ ਆ, ਕਾਹਨ ਸਿੰਘ ਦੀ।
ਇੱਕ ਆ ਛੋਟੀ ਸਮਾਧ ਹੈਗੀ ਆ, ਇਹਦੇ ਉੱਪਰ ਪਤਾ ਨਹੀਂ ਲੱਗ ਰਿਹਾ ਕੀ ਲਿਖਿਆ ਹੈਗਾ। ਤੇ ਇੱਕ ਆਹ ਸਮਾਧ ਹੈਗੀ ਆ। ਸਮਾਧ ਆਪਣੇ ਪੂਜਨੀਕ ਬਜ਼ੁਰਗਾਂ ਦੀ ਯਾਦਗਾਰ ਸਰਦਾਰ ਦਾਰਾ ਸਿੰਘ ਸਵਰਗੀ ਰਾਇਸ ਤੇ ਜਗੀਰਦਾਰ ਅਟਾਰੀ ਦੀ ਧਰਮ ਪਤਨੀ ਸਰਦਾਰ ਆਸ ਕੌਰ ਦੇ ਸਨ। ਇਹ ਉਹਨਾਂ ਦੀ ਪਤਨੀ ਦੀ ਆਸ ਕੌਰ ਦੀ। ਇਹ ਸਮਾਧਾਂ ਬਣੀਆਂ ਹੋਈਆਂ। ਤੇ ਇਸ ਸਾਈਡ ਤੇ ਦੋਸਤੋ ਆ ਇੱਕ ਟੈਂਕ ਰੱਖਿਆ ਹੈਗਾ, ਇਹ ਤਾਂ ਚਲੋ ਸਲਾਮੀ ਲਈ ਆਰਮੀ ਨੇ ਰੱਖਿਆ ਹੋਣਾ। ਤੇ ਉਹ ਸਾਹਮਣੇ ਇੱਕ ਨਾ ਬਣਿਆ ਹੈਗਾ ਮਿਊਜ਼ੀਅਮ ਬਣਿਆ, ਉਹਦੇ ਵਿੱਚ ਫੋਟੋ ਫੋਟੋ ਲੱਗੀਆਂ ਹੈਗੀਆਂ ਸਰਦਾਰ ਸ਼ਾਮ ਸਿੰਘ ਅਟਾਰੀ ਦੀਆਂ। ਚਲੋ ਉਹ ਤਾਂ ਬੰਦ ਆ, ਲੋਕ ਲੱਗਿਆ, ਸਮਾਧਾਂ ਨੂੰ ਵੀ ਲੋਕ ਲੱਗਿਆ, ਆਪਾਂ ਨਹੀਂ ਦੇਖ ਸਕਦੇ। ਚਲੋ ਬਾਹਰੋਂ ਆਪਾਂ ਦੇਖ ਲਈਆਂ। ਇਹ ਸਮਾਧਾਂ ਸੀਗੀਆਂ ਸ਼ਹੀਦ ਸ਼ਾਮ ਸਿੰਘ ਅਟਾਰੀ ਦੀਆਂ, ਕਿਉਂਕਿ Maharaja ranjit singh ਦੀ ਡੈਥ ਤੋਂ ਬਾਅਦ ਮਹਾਰਾਣੀ ਜਿਹੜੀ ਸੀਗੀ ਮਹਾਰਾਣੀ ਜਿੰਦਾ, ਉਹਨਾਂ ਨੇ ਚਿੱਠੀ ਲਿਖੀ ਸੀਗੀ ਸ਼ਹੀਦ ਸ਼ਾਮ ਸਿੰਘ ਅਟਾਰੀ ਨੂੰ ਵੀ ਭਾਈ ਅੰਗਰੇਜ਼ਾਂ ਨਾਲ ਲੜਾਈ ਜਿਹੜੀ ਆ ਉਹ ਜੰਗ ਲੱਗ ਗਿਆ ਹੈਗਾ, ਲਾਸਟ ਮਤਲਬ ਕਰੋ ਜਾਂ ਮਰੋ ਵਾਲੀ ਨੀਤੀ ਆ, ਜਾਂ ਤਾਂ ਸ਼ਹੀਦ ਹੋਵੋਗੇ ਤੇ ਜਾਂ ਫਿਰ ਖਾਲਸਾ ਰਾਜ ਦਾ ਜਿਹੜੀ ਆ ਮਤਲਬ ਇੱਜ਼ਤ ਆ ਉਹ ਤੁਹਾਡੇ ਹੱਥ 'ਚ ਆ, ਹੁਣ ਤੁਸੀਂ ਬਚਾ ਸਕਦੇ ਹੋ। ਤਾਂ ਸ਼ਹੀਦ ਸ਼ਾਮ ਸਿੰਘ ਅਟਾਰੀ ਨੇ ਅਰਦਾਸ ਕਰਕੇ ਗੁਰੂ ਸਾਹਿਬ ਦੇ ਅੱਗੇ ਤਾਂ ਜਿਹੜੇ ਚਾਲੇ ਸੀਗੇ ਉਹ ਪਾ ਦਿੱਤੇ ਸਭਰਾਉਂ ਵੱਲ ਨੂੰ। ਤਾਂ ਉਹ ਨੌ ਫਰਵਰੀ ਨੂੰ ਸਭਰਾ ਪਹੁੰਚੇ, ਤਾਂ ਉੱਥੋਂ ਦਰਿਆ ਪਾਰ ਕਰਕੇ ਬੇੜੀਆਂ ਦੇ ਪੁਲ 'ਤੇ, ਬੇੜੀਆਂ ਦਾ ਪੁਲ ਸੀਗਾ, ਉਹ ਬੇੜੀਆਂ ਦਾ ਪੁਲ ਬਣਾਇਆ ਪਹਿਲਾਂ ਫੌਜ ਨੇ, ਫਿਰ ਫੌਜਾਂ ਜਿਹੜੀਆਂ ਉਹ ਦਰਿਆ ਪਾਰ ਕਰਕੇ ਪਹੁੰਚ ਗਈਆਂ ਸੀਗੀਆਂ ਸਭਰਾਵਾਂ ਦੀ ਜਗ੍ਹਾ 'ਤੇ। ਸਭਰਾਵਾਂ ਪਿੰਡ ਆ ਉੱਥੇ। ਤਾਂ ਫਿਰ ਉਸ ਜਗ੍ਹਾ 'ਤੇ ਅੰਗਰੇਜ਼ਾਂ ਨਾਲ ਜਿਹੜਾ ਯੁੱਧ ਹੋਇਆ, ਸਿੱਖ ਐਗਲੋ ਯੁੱਗ ਯੁੱਧ ਕਹਿੰਦੇ ਉਹਨੂੰ, ਸਿੱਖ ਐਗਲੋ ਲੜਾਈ ਹੋਈ ਆ, ਲਾਸਟ ਜਿਹੜੀ ਅੰਗਰੇਜ਼ਾਂ ਨਾਲ ਲੜਾਈ ਸੀਗੀ। ਇਸ ਤੋਂ ਬਾਅਦ ਸ਼ਹੀਦ ਸ਼ਾਮ ਸਿੰਘ ਅਟਾਰੀ ਦੀ ਡੈਥ ਹੋ ਜਾਂਦੀ ਆ, ਉਹ ਸ਼ਹੀਦ ਹੋ ਜਾਂਦੇ ਇਸ ਲੜਾਈ 'ਚ ਗੋਲੀਆਂ ਵੱਜਣ ਨਾਲ ਦਸ ਫਰਵਰੀ ਨੂੰ। ਤਾਂ ਇਸ ਤੋਂ ਬਾਅਦ ਜਿਹੜਾ ਸਿੱਧੇ ਅਸਿੱਧੇ ਤੌਰ 'ਤੇ ਜਿਹੜਾ ਹੈਗਾ ਰਾਜ ਆ, ਅੰਗਰੇਜ਼ਾਂ ਦਾ ਰਾਜ ਜਿਹੜਾ ਉਹ ਪੰਜਾਬ 'ਤੇ ਹੋ ਜਾਂਦਾ, ਕਬਜ਼ਾ ਹੋ ਜਾਂਦਾ ਅੰਗਰੇਜ਼ਾਂ ਦਾ। ਇਸ ਤੋਂ ਬਾਅਦ ਅੰਗਰੇਜ਼ ਆਪਣੇ ਹਿਸਾਬ ਨਾਲ ਜਿਹੜੇ ਆਪਣੇ ਮੰਤਰੀ ਵਗੈਰਾ ਉਹ ਲਾਉਂਦੇ ਆ।
ਇਹ ਜਿੱਥੇ ਸਮਾਧਾਂ ਬਣੀਆਂ ਉੱਥੇ ਟੈਂਕ ਵੀ ਲੱਗਿਆ। ਇਹ ਸ਼ਾਇਦ ਆਰਮੀ ਨੇ ਸਲਾਮੀ ਵਜੋਂ ਰੋਕਿਆ ਹੈਗਾ, ਕਿਉਂਕਿ ਸ਼ਹੀਦ ਸ਼ਾਮ ਸਿੰਘ ਅਟਾਰੀ ਜੀ ਸੀਗੇ ਨਾ ਜਿਹੜੇ, ਉਹ ਮਹਾਨ ਜਰਨੈਲ ਸੀਗੇ ਖਾਲਸਾ ਫੌਜ ਦੇ। ਇਹ ਤੋਪਾਂ ਰੱਖੀਆਂ ਸਲਾਮੀ ਵਜੋਂ ਤੇ ਇਹ ਮਿਊਜ਼ੀਅਮ ਬਣਾਇਆ, ਅਜਾਇਬ ਘਰ ਬੰਦ ਹੈਗਾ। ਇਹਦੇ ਵਿੱਚ ਸ਼ਾਮ ਸਿੰਘ ਅਟਾਰੀ ਨਾਲ ਸੰਬੰਧਿਤ ਤੇ Maharaja ranjit singh ਨਾਲ ਸੰਬੰਧਿਤ ਜਿਹੜੀਆਂ ਉਹ ਤਸਵੀਰਾਂ ਵਗੈਰਾ ਰੱਖੀਆਂ ਹੋਈਆਂ। ਇਹ ਤੋਪਾਂ ਦੋ ਰੱਖੀਆਂ ਹੈਗੀਆਂ, ਇੱਕ ਟੈਂਕ। ਇਹ ਤਾਂ ਚਲੋ ਆਪਣੀ ਆਰਮੀ ਨੇ ਰੱਖੀਆਂ ਹੋਣੀਆਂ, ਇਹ ਖਾਲਸਾ ਰਾਜ ਨਾਲ ਸੰਬੰਧਿਤ ਨਹੀਂ ਹੈਗੀਆਂ, ਨਾ ਉਹ ਟੈਂਕ ਹੈਗਾ। ਇਹ ਤਾਂ ਆਪਣੀ ਆਰਮੀ ਦੀਆਂ, ਇੰਡੀਆ ਆਰਮੀ ਦੀਆਂ। Maharaja ranjit singh ਦੀ ਫੌਜ ਦੇ ਵਿੱਚ ਹਰੀ ਸਿੰਘ ਨਲੂਆ ਬਹੁਤ ਵੱਡੇ ਜਰਨੈਲ ਹੋਏ ਆ, ਉਹਨਾਂ ਦੇ ਨਾਲ ਵੀ ਸ਼ਾਮ ਸਿੰਘ ਅਟਾਰੀ ਵਾਲਾ ਰਹਿੰਦੇ ਰਹੇ ਆ। ਤੇ ਸ਼ਾਮ ਸਿੰਘ ਅਟਾਰੀ ਵਾਲਾ ਨੇ ਸਭਰਾਉਂ ਦੀ ਲੜਾਈ ਤੋਂ ਬਿਨਾਂ ਜਲਿਆਂ ਵਾਲਿਆਂ ਦੀ ਲੜਾਈ, ਫੇਰੂ ਸ਼ਹਿਰ ਦੀ ਲੜਾਈ ਦੇ ਵਿੱਚ ਵੀ ਹਿੱਸਾ ਲਿਆ। ਬਹੁਤ ਸਾਰੀਆਂ ਲੜਾਈਆਂ ਜਿੱਤੀਆਂ ਇਹਨਾਂ ਨੇ। ਤਾਂ ਅੰਗਰੇਜ਼ ਜਿਹੜੇ ਆ ਜਾਂ ਅੰਗਰੇਜ਼ਾਂ ਦੇ ਜਿਹੜੇ ਅਫਸਰ ਸੀਗੇ, ਉਹ ਵੀ ਗੱਲਾਂ ਕਰਦੇ ਸੀਗੇ ਐਡੇ ਐਡੇ ਮਹਾਨ ਜਰਨੈਲ ਦਾ। ਉਹ ਤਾਂ ਚਲੋ ਡੋਗਰਿਆਂ ਦੀ ਇੱਕ ਡੋਗਰਿਆਂ ਨੇ ਇੱਕ ਸਾਜ਼ਿਸ਼ ਰਚੀ ਜਾਂ ਡੋਗਰੇ ਗੱਦਾਰ ਹੋ ਗਏ। ਉਹ ਤਾਂ ਜਿਹੜਾ ਖਾਲਸਾ ਰਾਜ ਸੀ ਨਾ, ਉਹਦੇ ਵਿੱਚ ਗੱਦਾਰਾਂ ਦੀ ਕੋਈ ਘਾਟ ਨਹੀਂ ਸੀ। ਚਾਹੇ ਖਾਲਸਾ ਰਾਜ ਆਪਣਾ ਬਹੁਤ ਵਧੀਆ ਸੀ, ਪਰ ਉਹਦੇ ਵਿੱਚ ਗੱਦਾਰਾਂ ਦੀ ਕੋਈ ਘਾਟ ਨਹੀਂ ਸੀ। ਉਹ ਉਹ ਦੋ ਗੱਦਾਰਾਂ ਦਾ ਕਰਕੇ, ਉਹ ਵੀ ਇੱਕ ਜਰਨੈਲ ਸੀਗੇ ਦੋਨੇ, ਚੇਤ ਸਿੰਘ, ਗੁਲਾਬ ਸਿੰਘ ਹੋਣੀ, ਉਹ ਵੀ ਗੱਦਾਰ ਸੀਗੇ। ਉਹਨਾਂ ਦਾ ਕਰਕੇ ਸ਼ਹੀਦ ਸ਼ਾਮ ਸਿੰਘ ਅਟਾਰੀ ਨੂੰ ਸ਼ਹੀਦ ਹੋਣਾ ਪਿਆ ਤੇ ਜੰਗ ਹਾਰਨੀ ਪਈ, ਤਾਂ ਖਾਲਸਾ ਰਾਜ ਜਿਹੜਾ ਉਹ ਸਮਾਪਤ ਹੋ ਗਿਆ। ਤੇ ਖਾਲਸਾ ਰਾਜ ਦੇ ਵਿੱਚ ਵੀ ਗੱਦਾਰਾਂ ਦੀ ਕੋਈ ਘਾਟ ਨਹੀਂ ਸੀ। ਹੁਣ ਵੀ ਚਲੋ ਹਰੇਕ ਜਗ੍ਹਾ ਗੱਦਾਰ ਤਾਂ। ਤੇ ਆ ਜਿਵੇਂ ਆਪਾਂ ਦੇਖਿਆ ਹੈਗਾ, ਇੱਥੇ ਸ਼ਹੀਦ ਸ਼ਾਮ ਸਿੰਘ ਅਟਾਰੀ ਵੀ ਆਪਣੀਆਂ ਫੌਜਾਂ ਨੂੰ ਇੱਥੇ ਰੈਸਟ ਦਿਵਾਉਂਦੇ ਸੀਗੇ, ਘੋੜਿਆਂ ਨੂੰ, ਹਾਥੀਆਂ ਨੂੰ। ਆ ਦੇਖੋ ਤਲਾਬ ਬਣਿਆ ਹੈਗਾ ਕਿੰਨਾ ਵੱਡਾ। ਇਹ ਉਸੇ ਟਾਈਮ ਦਾ ਕੰਸਟਰਕਸ਼ਨ ਵੀ Maharaja ranjit singh ਦੇ ਟਾਈਮ ਦੀ ਹੈਗੀ ਆ ਪ੍ਰੋਪਰ, ਕਿਉਂਕਿ ਜਦੋਂ ਸ਼ਹੀਦ ਸ਼ਾਮ ਸਿੰਘ ਅਟਾਰੀ ਇਸ ਪਿੰਡ 'ਚ ਰਹਿੰਦੇ ਸੀਗੇ ਤਾਂ ਉਹ ਇਸ ਪਿੰਡ ਨਾਲ ਸੰਬੰਧਿਤ ਸੀਗੇ, ਤਾਂ ਆਪਣੀਆਂ ਜਿਹੜੀਆਂ ਫੌਜਾਂ ਵਗੈਰਾ ਉਹ। ਨਾ ਵੱਡਾ ਤਲਾਬ ਆ, ਕਿੰਨੀਆਂ ਵੱਡੀਆਂ ਪੌੜੀਆਂ। ਤੇ ਦਿਖਾ ਦੇਖਦੇ ਆਪਾਂ ਅੱਗੇ।
ਕਮਾਲ ਦੀ ਦੋਸਤੋ ਕਲਾਕ੍ਰਿਤੀ, ਕਮਾਲ ਦੀ ਨਾਨਕਸ਼ਾਹੀ ਇੱਟਾਂ ਨਾਲ ਇਹ ਵੀ ਬਣਿਆ ਹੈਗਾ। ਇੱਧਰ ਦੀ ਆ ਦੇਖੋ, ਇੱਧਰ ਦੀ ਘੋੜੇ ਹਾਥੀ ਉਤਰਦੇ ਹੋਣਗੇ, ਇੱਥੋਂ ਨਹਾਉਂਦੇ, ਪਾਣੀ ਪੀਂਦੇ। ਦੇਖੋ, ਤਲਾਬ ਚੋਂ ਪਾਣੀ ਪੀਂਦੇ ਤਾਂ ਫਿਰ ਵਾਪਸ ਜਿਹੜੇ ਇਸੇ ਰਸਤੇ ਵਾਪਸ। ਮਤਲਬ ਹਰੇਕ ਬੰਦੇ ਦਾ ਧਿਆਨ ਰੱਖਿਆ ਗਿਆ, ਹਰੇਕ ਜਾਨਵਰ ਦਾ। ਤੇ ਸਾਈਡ ਤੇ ਪੂਰਾ ਆ ਦੇਖੋ, ਪੈਦਲ ਚੱਲਣ ਦੇ ਲਈ ਵੀ ਰਸਤਾ ਬਣਾਇਆ ਗਿਆ, ਕਿੰਨਾ ਚੌੜਾ, ਕਿੰਨੀਆਂ ਚੌੜੀਆਂ ਕੰਧਾਂ। ਲਾਸਟ ਕੰਧ ਸੀਗੀ ਇਸ ਤਲਾਬ ਦੀ। ਇਹ ਸ਼ਹੀਦ ਸ਼ਾਮ ਸਿੰਘ ਅਟਾਰੀ ਤੇ ਖਾਲਸਾ ਰਾਜ ਦੀ ਨਿਸ਼ਾਨੀ ਆ। ਇਹ ਉਹਨਾਂ ਦੇ ਟਾਈਮ ਤੇ ਬਣੀ ਸੀਗੀ, ਤਾਂ ਉਹ ਆਪਣੀਆਂ ਫੌਜਾਂ ਇੱਥੇ ਫੌਜਾਂ ਨਾਲ ਰੈਸਟ ਕਰਦੇ ਸੀਗੇ, ਕਿਉਂਕਿ ਇਹ ਪਿੰਡ ਵੀ ਉਹਨਾਂ ਦਾ ਸੀਗਾ। ਤੇ ਆਹ ਦੇਖੋ, ਉਹ ਸਾਈਡ ਤੋਂ ਸ਼ਾਇਦ ਜਿਹੜਾ ਬਣਿਆ ਹੈਗਾ ਨਾ, ਆਹ ਇਧਰੋਂ ਪਾਣੀ ਪੈਂਦਾ ਹੋਊਗਾ ਇਹਦੇ ਵਿੱਚ ਇਧਰੋਂ। ਆਹ ਦੇਖੋ, ਚਾਰੋਂ ਸਾਈਡ ਤੇ ਨਾ ਐ- ਐਸ ਐਵੇਂ ਦੇ ਗੁੰਬਦ ਬਣੇ ਹੈਗੇ ਐਵੇਂ ਦੇ। ਖਾਲਸਾ ਰਾਜ ਜਦੋਂ ਹਾਰਿਆ ਹੈਗਾ ਅਠਾਰਾਂ ਸੌ ਛਿਆਲੀ ਚ, ਸ਼ਹੀਦ ਸ਼ਾਮ ਸਿੰਘ ਅਟਾਰੀ ਦੀ ਅਗਵਾਈ 'ਚ ਜਿਹੜੀ ਖਾਲਸਾ ਫੌਜ ਹਾਰੀ ਆ, ਇਹ ਵੀ ਗਦਾਰੀ ਕਰਕੇ ਹੀ ਹਾਰੇ ਆਪਾਂ, ਨਹੀਂ ਤਾਂ ਹਾਰਦੇ ਨਹੀਂ ਸੀਗੀ ਖਾਲਸਾ ਫੌਜ। ਕਿਉਂਕਿ ਅੰਗਰੇਜ਼ ਵੀ ਗੱਲਾਂ ਕਰਦੇ, ਅੰਗਰੇਜ਼ਾਂ ਦੇ ਜਿਹੜੇ ਬੁੱਕਸ ਵੀ ਬਹੁਤ ਸਾਰੀਆਂ ਲਿਖੀਆਂ ਉਹਨਾਂ ਦੇ ਵਾਇਸਰਾਏ ਨੇ, ਉਹਨਾਂ ਦੇ ਜਿਹੜੇ ਸੈਨਾਪਤੀ ਸੀਗੇ ਅੰਗਰੇਜ਼, ਸ਼ਹੀਦ ਸ਼ਾਮ ਸਿੰਘ ਅਟਾਰੀ ਦੀਆਂ ਬਹਾਦਰੀ ਦੀਆਂ ਜਿਹੜੀਆਂ ਸਟੋਰੀਆਂ ਵੀ ਮਿਲਦੀਆਂ ਆ। ਇੱਕ ਨਹਾਉਣ ਦੇ ਲਈ, ਇਹ ਸ਼ਾਇਦ ਔਰਤਾਂ ਦੇ ਨਹਾਉਣ ਦੇ ਲਈ ਬਣਾਇਆ ਹੋਊਗਾ। ਉਹ ਜਾਲੀਦਾਰ ਰੌਸ਼ਨਦਾਨ ਤੇ ਉੱਪਰ ਵੱਡੀਆਂ ਕੰਧਾਂ। ਇੱਧਰ ਦੀ ਆ ਦੇਖੋ, ਇੱਧਰ ਦੀ ਪੌੜੀਆਂ, ਪੌੜੀਆਂ ਦਾ ਨੀਚੇ ਜਾਂਦੇ ਹੋਣਗੇ, ਉੱਥੇ ਨਹਾਉਂਦੇ ਹੋਣਗੇ, ਉਹ ਉੱਥੇ ਪਾਣੀ ਹੋਊਗਾ ਉਹਦੇ ਵਿੱਚ ਉਦੋਂ। ਤੇ ਆ ਵੱਡੀਆਂ ਵੱਡੀਆਂ ਕੰਧਾਂ ਦੇਖੋ ਦੋਸਤੋ, ਤੇ ਮ ਪੱਚੀ ਤੀਹ ਤੀਹ ਪੌੜੀਆਂ ਉੱਪਰ, ਤੇ ਪੂਰਾ ਤਲਾਬ ਵੱਡਾ। ਇਹ ਤਾਂ ਹੈਗਾ ਪੁਰਾਣਾ, ਤੇ ਜਿਹੜੀਆਂ ਸਮਾਧਾਂ ਸਮਾਧਾਂ ਤਾਂ ਉਹਨਾਂ ਦੀ ਡੈਥ ਤੋਂ ਬਾਅਦ ਬਣੀਆਂ ਹੈਗੀਆਂ। ਇਹ ਯਾਦਗਾਰੀ ਪਿੰਡ ਆ ਅਟਾਰੀ, ਸਾਡੇ ਮਹਾਨ ਜਰਨੈਲ ਦਾ, ਕਿਉਂਕਿ ਇਹ ਖਾਲਸਾ ਆ। ਦੇਖੋ ਇੱਧਰ ਵੀ ਥੰਮ ਇਹਦੇ ਵਿੱਚ ਆ, ਪਤਾ ਨਹੀਂ ਕਿਉਂ ਬਣਾਇਆ ਹੈਗਾ। ਖਾਲਸਾ ਫੌਜ ਦਾ, ਖਾਲਸਾ ਫੌਜ ਦਾ, ਖਾਲਸਾ ਰਾਜ ਦਾ ਅਖੀਰਲਾ ਜਰਨੈਲ ਸ਼ਹੀਦ ਸ਼ਾਮ ਸਿੰਘ ਅਟਾਰੀ। ਅਖੀਰਲਾ ਜਰਨੈਲ ਜਾਂ ਆਖਿਰਲਾ ਥੰਮ ਕਹਿ ਸਕਦੇ ਹਾਂ। ਜਦੋਂ ਮੰਨ ਲਓ ਕੋਈ ਘਰ ਡਿੱਗਦਾ ਜਾਂ ਕੋਈ ਬਿਲਡਿੰਗ ਡਿੱਗਦੀ, ਤਾਂ ਜਦੋਂ ਅਖੀਰਲਾ ਥੰਮ ਜਦ ਤੱਕ ਅੜਿਆ ਹੈਗਾ ਉਦੋਂ ਤੱਕ ਨਹੀਂ ਡਿੱਗਦਾ। ਜਦੋਂ ਅਖੀਰਲਾ ਥੰਮ ਡਿੱਗ ਗਿਆ ਤਾਂ ਸਮਝੋ ਬਿਲਡਿੰਗ ਡਿੱਗ ਗਈ। ਇਹ ਅਖੀਰਲਾ ਥੰਮ ਸੀਗਾ ਸਰਦਾਰ ਸ਼ਾਮ ਸਿੰਘ ਅਟਾਰੀ ਜਦੋਂ ਇਹ ਡਿੱਗ ਗਿਆ, ਜਦੋਂ ਇਹ ਸ਼ਹੀਦ ਹੋ ਗਿਆ, ਤਾਂ ਉਸ ਤੋਂ ਬਾਅਦ ਜਿਹੜੀ ਆ ਉਹ ਖਾਲਸਾ ਰਾਜ ਜਿਹੜਾ ਉਹ ਉਹਦੇ ਲਈ ਕਾਲਾ ਹਨੇਰਾ ਕਹਿ ਸਕਦੇ ਆ ਛਾ ਗਿਆ, ਖਤਮ ਹੋ ਗਿਆ, ਰਾਤ ਹੋ ਗਈ, ਸੂਰਜ ਢਲ ਗਿਆ ਤੇ ਜਿਹੜੀ ਲੜਾਈ ਆ ਉਹ ਖਤਮ ਹੀ ਹੋ ਜਾਣੀ ਸੀ ਜਦੋਂ ਜਰਨੈਲ ਹੀ ਸ਼ਹੀਦੀਆਂ ਪਾ ਗਏ। ਤੇ ਇਹ ਸੀਗਾ ਤਲਾਬ ਦੋਸਤੋ ਸ਼ਹੀਦ ਸ਼ਾਮ ਸਿੰਘ ਅਟਾਰੀ ਤੇ ਖਾਲਸਾ ਰਾਜ ਦਾ। ਇਹ ਆਪਾਂ ਮਿਊਜ਼ੀਅਮ ਦੇਖਦੇ ਹਾਂ, ਅਜਾਇਬ ਘਰ ਬਣਿਆ ਹੈਗਾ ਸ਼ਹੀਦ ਸ਼ਾਮ ਸਿੰਘ ਅਟਾਰੀ।
ਇਹ ਗੱਦਾਰ ਆ, ਗੱਦਾਰ ਜਿੱਥੇ ਜਿੱਥੇ ਗਏ ਆ।
ਠੀਕ ਹੈ ਜੀ।
ਇਹ ਤੇਜਾ ਸਿੰਘ ਤੇ ਲਾਲ ਸਿੰਘ ਗੁਰੂ ਤੇ ਥਾਂ ਦੇ ਸੋਨੇ ਤੇ ਰੇਤਾ, ਗੁਰੂ ਤੇ ਥਾਂ ਤੇ ਸੋਨੇ ਤੇ ਰੇਤਾ ਘੱਲਦੀ ਸੀ।
ਤੇਜਾ ਸਿੰਘ ਤੇ ਲਾਲ ਸਿੰਘ। ਠੀਕ ਹੈ ਜੀ।
ਬਰੂਦ ਮੁੱਕ ਗਿਆ ਸੀ।
ਠੀਕ ਹੈ।
ਅੰਗਰੇਜ਼ ਹਾਰ ਗਏ ਜੀ।
ਹੂੰ।
ਅੰਗਰੇਜ਼ ਹਾਰ ਕੇ ਵੀ ਵਾਪਸ ਆ ਗਏ।
ਠੀਕ ਹੈ ਜੀ।
ਵਾਪਸ ਆ ਗਏ ਜੀ ਅੰਗਰੇਜ਼ ਤੇ
ਇਹ ਗਦਾਰ ਸੀਗੇ ਤੇਜ ਸਿੰਘ ਤੇ ਲਾਲ ਸਿੰਘ।
ਗੁਰੂ ਦੇ ਥਾਂ ਤੇ ਰੇਤਾ ਤੇ ਸੋਨਾ ਘੱਲਦੇ ਸੀ।
ਠੀਕ ਹੈ ਜੀ। ਇਹ ਜਿਹੜੀ ਅਠਾਰਾਂ ਸੌ ਛਿਆਲੀ ਵਾਲੀ ਲੜਾਈ ਹੈ, ਸ਼ਾਮ ਸਿੰਘ ਅਟਾਰੀ ਜੀ ਦੀ ਅਗਵਾਈ ਕਰ ਰਹੇ ਸੀਗੇ, ਉਹ ਇਹਨਾਂ ਨੇ ਹਰਾਈ।
ਹਾਂਜੀ। ਇਹ ਕਿਰਪਾਨ ਦੇ ਘਰ ਦਸ ਫੁੱਟ ਦਾ ਖੰਡਾ
ਠੀਕ ਹੈ ਜੀ।
ਇਹ ਅਕਾਲ ਸਾਹਿਬ ਲਿਖਿਆ ਕਿਰਪਾਨ।
ਇਹ ਸਰਦਾਰ ਦਾ ਸੀਗਾ, ਸ਼ਾਮ ਸਿੰਘ ਦਾ।
ਹਾਂਜੀ ਹਾਂਜੀ ਹਾਂਜੀ।
ਤੇ ਇੱਧਰ ਇਹਨਾਂ ਦੀ ਪੇਂਟਿੰਗ ਲੱਗੀ ਹੋਈ ਆ, ਦੇਖੋ ਸ਼ਾਮ ਸਿੰਘ ਅਟਾਰੀ ਵੱਲੋਂ ਆਹ ਪੇਂਟਿੰਗ ਬਣੀ ਆ।
ਉਹਨਾਂ ਦਾ ਆ ਸਿੰਬਲ ਚ ਆ Maharaja ranjit ਸਿੰਘ, Maharaja ranjit ਸਿੰਘ ਦਾ। ਉੱਥੇ ਜਰਨੈਲਾਂ ਦਾ ਨਾਂ ਆ। Maharaja ranjit ਸਿੰਘ ਨੇ ਘੱਲਿਆ ਸੀ ਜਿਹਨੂੰ ਦਰਬਾਰ ਸਾਹਿਬ ਸੋਨੇ ਦਾ
ਠੀਕ ਹੈ ਜੀ। ਆਹ ਵਾਲਾ
ਅੱਜ ਵੀ ਮੌਜੂਦ ਆ।
ਮਹਾਰਾਣੀ ਜਿੰਦ ਕੌਰ
ਸ਼ਾਮ ਸਿੰਘ।
ਆ, ਮਹਾਰਾਣੀ ਜਿੰਦਾ, ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ। ਇਹ ਬੀਬੀ ਨਾਨਕੀ ਸੀ ਜਿਨ੍ਹਾਂ ਦੀ ਹਨਾ ਮੈਰਿਜ ਹੋਈ ਇਹਨਾਂ ਦੇ Maharaja ranjit singh ਦੇ ਪੋਤਰੇ ਨਾਲ, ਨੌ ਨਿਹਾਲ ਸਿੰਘ ਨਾਲ। ਆ ਕੰਵਰ ਨੌ ਨਿਹਾਲ ਸਿੰਘ ਤੇ ਆ ਸ਼ੇਰੇ ਪੰਜਾਬ Maharaja ranjit singh.
ਇਹ ਸ਼ਾਮ ਸਿੰਘ ਅਟਾਰੀ ਦੀ painting, battle of Sobraon, Sobraon ਦੀ ਲੜਾਈ ਦੇ ਵਿੱਚ। ਤੇ ਆਹ ਸਾਈਨ ਕਿੰਨੇ ਕੀਤੇ ਜੀ? ਆ ਦੇਖਿਓ।
ਇੰਡੀਆ ਗੇਟ ਬਣਾਇਆ ਉਸਨੇ।
ਅੱਛਾ ਜੀ।
ਇੰਡੀਆ ਗੇਟ ਬਣੀ ਹੈ ਨਾ।
ਹੂੰ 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 ਹੂੰ।
India gate.
ਇਹ ਸਰਦਾਰ ਸ਼ਾਮ ਸਿੰਘ ਦੀ ਤਖਤ ਚੇਅਰ ਉਹਨਾਂ ਦੀ, ਜਿੱਥੇ ਬੈਠਦੇ ਸੀਗੇ।
ਹਾਂ, ਵਿਆਹ ਦਾ ਜੋੜਾ ਪੰਜ ਸੌ ਚਾਲੀ ਵਾਲਾ।
ਠੀਕ ਹੈ ਜੀ, ਠੀਕ ਹੈ।
ਆਹ ਸੰਦੂਕ ਦੀ ਛੱਤ ਲੱਕੜ ਦੀ ਬਣੀ।
ਠੀਕ ਹੈ। ਤੇ ਆ ਜਿਹੜੀਆਂ ਬਾਬਾ ਜੀ ਤੋਪਾਂ ਲਾਈਆਂ ਹੈਗੀਆਂ, ਇਹ ਤਾਂ ਆਪਣੀ ਆਰਮੀ ਨੇ ਲਾਈਆਂ?
ਦੋ ਹਾਂ, ਦੋ ਹਜ਼ਾਰ ਦੋ ਹਜ਼ਾਰ ਗਿਆਰਾਂ ਚ ਆਈ ਹੈ।
ਠੀਕ, ਹਾਂ, ਇਹ ਆਰਮੀ ਨੇ ਲਾਈਆਂ ਹਨਾ। ਠੀਕ ਹੈ ਜੀ, ਠੀਕ ਹੈ। ਦੋਸਤੋ, ਆ ਜਿਹੜਾ ਤਲਾਬ ਦੇਖਿਆ ਆਪਾਂ ਨੇ, ਇਹ ਬਾਬਾ ਜੀ ਨਾਲ ਗੱਲ ਹੋਈ ਆ, ਉਹਨਾਂ ਨੇ ਪੂਰੀ ਹਿਸਟਰੀ ਦੱਸੀ ਆ ਕਿ Maharaja ranjit singh ਦੇ ਜਿਹੜੇ ਪੋਤਰੇ ਸੀਗੇ ਕੰਵਰ ਨੌ ਨਿਹਾਲ ਸਿੰਘ ਤੇ ਸ਼ਹੀਦ ਸ਼ਾਮ ਸਿੰਘ ਅਟਾਰੀ ਦੀ ਪੁੱਤਰੀ ਸੀਗੀ, ਸਪੁੱਤਰੀ ਬੀਬੀ ਨਾਨਕੀ, ਉਹਨਾਂ ਦੀ ਮੈਰਿਜ, ਉਹਨਾਂ ਦਾ ਵਿਆਹ ਹੋਇਆ ਸੀਗਾ ਦੋਨਾਂ ਦਾ। ਤਾਂ ਜਿਹੜੀ ਬਰਾਤ ਉਹ ਇੱਥੇ ਆਈ ਸੀਗੀ, ਅਟਾਰੀ ਦੇ ਵਿੱਚ ਆਈ ਸੀਗੀ।
ਲਾਹੌਰ ਤੋਂ,
ਕਿੱਥੋਂ ਆਈ ਸੀ?
ਲਾਹੌਰ ਤੋਂ।
ਲਾਹੌਰ ਤੋਂ ਆਈ ਸੀਗੀ ਇੱਥੇ। ਤੇ ਬਰਾਤ ਕਹਿੰਦੇ ਆ ਕਿ ਛੇ ਮਹੀਨੇ ਉਰੇ ਰੁਕੀ ਸੀਗੀ ਅਟਾਰੀ ਦੇ ਵਿੱਚ। ਤੇ ਠੀਕ ਹੈ ਜੀ।
ਆਂਦੀ ਸੀ, ਜਾਂਦੀ ਸੀ ਉੱਥੋਂ ਡੇਲੀ।
ਅਠਾਰਾਂ ਸੌ ਸੈਂਤੀ ਚ ਵਿਆਹ ਹੋਇਆ ਜੀ, ਸੱਤ ਮਾਰਚ ਅਠਾਰਾਂ ਸੌ ਸੈਂਤੀ ਨੂੰ ਹੋਇਆ।
ਹਾਂਜੀ, ਸੱਤ ਮਾਰਚ।
ਛੇ ਮਹੀਨੇ ਬਰਾਤ ਉਰੇ ਰੁਕੀ। ਤਾਂ ਉਸ ਬਰਾਤ ਦੇ ਠਹਿਰਨ ਦੇ ਲਈ ਦੇਖੋ ਇੰਨੇ ਵੱਡੇ ਤਲਾਬ ਦਾ ਨਿਰਮਾਣ ਕਰਵਾਇਆ ਸੀਗਾ। ਤੇ ਮਤਲਬ ਬਰਾਤ ਦੇ ਨਹਾਉਣ ਦੇ ਲਈ, ਇੱਧਰ ਬੀਬੀਆਂ ਦੇ ਨਹਾਉਣ ਦੇ ਲਈ ਤੇ ਉੱਧਰ ਜਿਹੜੇ ਘੋੜੇ ਆ ਜਾਂ ਹਾਥੀ ਆ ਉਹਨਾਂ ਨੂੰ ਪਾਣੀ ਪਿਆਉਣ ਦੇ ਲਈ ਇਸ ਦਾ ਨਿਰਮਾਣ ਕਰਵਾਇਆ ਸੀਗਾ।
ਆ
ਕਿਹਾ ਜਾਂਦਾ ਕਿ ਪੂਰੇ ਮਤਲਬ ਪੂਰੇ ਖਾਲਸਾ ਰਾਜ ਦਾ ਸਭ ਤੋਂ ਵੱਡਾ ਵਿਆਹ ਸੀਗਾ Maharaja ranjit singh ਦੇ ਪੋਤਰੇ ਤੇ ਇਹਨਾਂ ਦੀ ਸਪੁੱਤਰੀ ਸ਼ਾਮ ਸਿੰਘ, ਸਰਦਾਰ ਸ਼ਾਮ ਸਿੰਘ ਅਟਾਰੀ ਸਪੁੱਤਰੀ ਦਾ ਜਿਹੜਾ ਵਿਆਹ, ਉਹ ਪੂਰੇ ਮਤਲਬ ਪੂਰੇ ਵਰਲਡ ਦਾ ਸਭ ਤੋਂ ਵੱਡਾ ਵਿਆਹ ਸੀ ਉਸ ਟਾਈਮ ਤੇ। ਪੰਦਰਾਂ ਲੱਖ ਰੁਪਈਆ ਲੱਗਿਆ ਸੀਗਾ ਉਸ ਟਾਈਮ ਦਾ, ਮਤਲਬ ਅੱਜ ਦਾ ਕਰੋੜਾਂ ਕਹਿ ਸਕਦੇ ਆਪਾਂ, ਕੋਈ ਗਿਣਤੀ ਨਹੀਂ ਹੈਗੀ। ਤਾਂ ਪਹਿਲਾਂ ਤੁਹਾਨੂੰ ਦੱਸ ਹੀ ਦਿੱਤਾ, ਆਪਾਂ ਤਲਾਬ ਸਾਰਾ ਦੇਖ ਲਿਆ। ਇਹਦਾ ਨਿਰਮਾਣ ਸਿਰਫ ਵਿਆਹ ਦੇ ਲਈ ਕਰਾਇਆ ਸੀਗਾ ਉਹਨਾਂ ਨੇ। ਤੇ ਉਹ ਸਾਹਮਣੇ ਉਹਦੇ ਵਿੱਚੋਂ ਨਦੀ ਦੇ ਵਿੱਚੋਂ ਕੋਈ ਨਹਿਰ ਪੱਟੀ ਹੋਊਗੀ, ਉਹ ਤਾਂ ਉਹ ਨਹਿਰ ਦੇ ਵਿੱਚੋਂ ਪਾਣੀ ਆਉਂਦਾ ਸੀਗਾ। ਉਹ ਸਾਹਮਣੇ ਜਿਹੜਾ ਮਗੋਰਾ ਪਾਈਪ ਲੱਗਿਆ ਹੈਗਾ। ਤਾਂ ਛੇ ਮਹੀਨੇ ਬਰਾਤ ਜਿਹੜੀ ਉਰੇ ਰਹੀ ਸੀਗੀ।
ਸਿੱਖ ਕੌਮ ਦੇ ਮਹਾਨ ਜਰਨੈਲ ਸੀਗੇ ਸ਼ਾਮ ਸਿੰਘ ਅਟਾਰੀ, ਸ਼ਹੀਦ ਸ਼ਾਮ ਸਿੰਘ ਅਟਾਰੀ। ਤਾਂ ਜਿਹੜੀ ਸਭਰਾਵਾਂ ਦੀ ਲੜਾਈ 'ਚ ਉਹ ਸ਼ਹੀਦ ਹੋ ਗਏ, ਕਿਉਂਕਿ ਗਦਾਰਾਂ ਨੇ ਗਦਾਰੀ ਕਰਤੀ ਸੀਗੀ, ਚੇਤ ਸਿੰਘ ਤੇ ਲਾਲ ਸਿੰਘ ਨੇ। ਉਹਨਾਂ ਕਰਕੇ ਜਿਹੜਾ
ਗੁਲਾਬ ਸਿੰਘ,
ਚੇਤ ਸਿੰਘ ਤੇ ਲਾਲ ਸਿੰਘ ਸੀਗੇ,
ਤੇਜਾ ਸਿੰਘ, ਲਾਲ ਸਿੰਘ, ਗੁਲਾਬ ਸਿੰਘ,
ਤੇਜਾ ਸਿੰਘ, ਲਾਲ ਸਿੰਘ, ਗੁਲਾਬ ਸਿੰਘ, ਇਹ ਸਾਰੇ ਡੋਗਰੇ ਸੀਗੇ। ਡੋਗਰਿਆਂ ਦੇ ਕਹਿਣ ਤੇ ਇਹ।
ਡੋਗਰੇ ਡੋਗਰੇ। ਅੰਗਰੇਜ਼ਾਂ ਨੇ ਰਲ ਕੇ ਬਰੂਦ ਥਾਂ ਤੇ ਰੇਤਾ ਤੇ ਸਰੋਂ ਕਰਤੀ ਸੀ।
ਠੀਕ ਹੈ ਜੀ।
ਇਹਨਾਂ ਕੋਲ ਕੋਲ ਬਰੂਦ ਮੁੱਕ ਗਿਆ ਸੀ ਤੇ ਤਾਂ ਉਹਨਾਂ ਨੇ ਕਰਤਾ ਸੀ ਤੇ ਅੰਗਰੇਜ਼ ਭੱਜ ਗਏ ਸੀ ਤੇ ਭੱਜ ਗਏ ਤੇ ਉਹਨਾਂ ਨੂੰ ਪਤਾ ਲੱਗਾ, ਵਾਪਸ ਮੁੜ ਆਏ ਉਹ।
ਹੂੰ ਇਹਨਾਂ ਨੇ ਦੱਸਤਾ ਵੀ ਇਹਨਾਂ ਕੋਲ ਬਰੂਦ ਹੈ ਨਹੀਂਗਾ ਹੁਣ।
ਇਹਨਾਂ ਦਾ ਗੱਦਾਰ। ਹਾਂਜੀ, ਉਹ ਅੰਗਰੇਜ਼ ਕਹਿੰਦਾ ਸੀ ਤੁਹਾਡੇ ਗੱਦਾਰਾਂ ਨੇ ਮਰਾਇਆ ਇੱਥੇ।
ਹੂੰ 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 ਅੰਗਰੇਜ਼ਾਂ ਨੇ ਲਿਖਿਆ ਜੀ ਬਹੁਤ ਜਗ੍ਹਾ ਤੇ ਵੀ ਜਿਹੜੇ ਸਿੱਖ ਆ, ਖਾਲਸਾ ਰਾਜ ਉਹ ਹਾਰਦਾ ਨਹੀਂ ਸੀਗਾ, ਖਾਲਸਾ ਰਾਜ ਨੂੰ ਅਸੀਂ ਜਿੱਤ ਨਹੀਂ ਸੀ ਸਕਦੇ, ਪਰ ਗਦਾਰਾਂ ਦਾ ਕਰਕੇ।
ਹਾਂ, ਇੱਕ ਇੱਕ ਖਾਲਸਾ ਮਰੂਗਾ, ਸੌ ਖਾਲਸਾ ਜੰਮੂਗਾ।
ਹੂੰ ਸਹੀ ਗੱਲ ਹੈ ਜੀ, ਸਹੀ ਗੱਲ। ਇਹੋ ਜਿਹੇ ਜਰਨੈਲ ਨਾ ਤਾਂ ਕਦੇ ਪੈਦਾ ਹੋ ਸਕਦੇ ਜੀ, ਤੇ ਨਾ ਹੀ ਮਤਲਬ
ਨਾ ਹੀ ਮਰੇ, ਨਾ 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 ਹੀ ਮਰੇ ਆ।
ਤੇ ਨਾ ਹੀ ਮਰੇ, ਸ਼ਹੀਦ ਹੋਏ ਆ ਜੀ, ਤੇ ਨਾ ਹੀ ਆਪਾਂ ਕਦੇ ਇਹਨਾਂ ਨੂੰ ਅਗਾਂਹ ਇਹਨਾਂ ਦੀਆਂ ਹਿਸਟਰੀਆਂ ਪੜਾਂਗੇ ਜਦੋਂ ਤੱਕ।
ਠੀਕ ਹੈ ਬੇਟਾ, ਇਹਨੂੰ ਨਾ ਛੇੜੋ ਨਾ ਨਾ, ਇਹ ਇਹਦਾ ਜਾਨਵਰ ਦਾ ਕੋਈ ਪਤਾ ਨਹੀਂ।
ਹਾਂ, ਤੇ ਸਮਾਧਾਂ ਆਪਾਂ ਦੇਖ ਲਈਆਂ ਉਹਨਾਂ ਦੀਆਂ। ਬਹੁਤ ਬਹੁਤ ਸਲਾਮ ਇਹੋ ਜਿਹੇ ਜਰਨੈਲਾਂ ਨੂੰ। ਨਾ ਤਾਂ ਦੋਸਤੋ ਇਹੋ ਜਿਹੇ ਜਰਨੈਲ ਪੂਰੀ ਦੁਨੀਆ 'ਚ ਕੀ, ਆਪਣੇ ਮਤਲਬ ਪੰਜਾਬ ਕੀ, ਪੂਰੀ ਦੁਨੀਆ 'ਚ ਕਦੇ ਨਹੀਂ ਪੈਦਾ ਹੋ ਸਕਦੇ। ਨਾ ਹਰੀ ਸਿੰਘ ਨਲਵਾ ਵਰਗੇ, ਸ਼ਹੀਦ ਸ਼ਾਮ ਸਿੰਘ ਅਟਾਰੀ ਵਰਗੇ। ਸਾਨੂੰ ਸਲਾਮ ਕਰਨਾ ਚਾਹੀਦਾ ਇਹੋ ਜਿਹੇ ਜਰਨੈਲਾਂ ਨੂੰ, ਇਹਨਾਂ ਦੀਆਂ ਸਟੋਰੀਆਂ ਨੂੰ ਬੱਚਿਆਂ ਨੂੰ ਪੜ੍ਹਾਉਣੀਆਂ ਚਾਹੀਦੀਆਂ। ਜੇ ਕਦੇ ਮੌਕਾ ਮਿਲੇ ਤਾਂ ਇਹੋ ਜਿਹੀਆਂ ਜਗ੍ਹਾ ਵੀ ਦਿਖਾਉਣੀਆਂ ਚਾਹੀਦੀਆਂ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ। ਸਬਸਕ੍ਰਾਈਬ ਕਰ ਲਓ ਚੈਨਲ ਨੂੰ, ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਬਹੁਤ ਬਹੁਤ ਧੰਨਵਾਦ।